ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਬਹੁਤ ਵੱਡਾ ਅਪਡੇਟ ਲੈ ਕੇ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਸਟਾਫ ਨਰਸ ਦੀਆਂ ਪੋਸਟਾਂ ਦੇ ਸੰਬੰਧ ਵਿੱਚ ਇੱਕ ਬਹੁਤ ਵੱਡਾ ਅਪਡੇਟ ਹੈ ਜਾਰੀ ਕੀਤਾ। ਪੂਰਾ ਅਪਡੇਟ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਅਪਡੇਟ ਦੀ ਗੱਲ ਕਰ ਲੈਂਦੇ ਹਾਂ ਜੀ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਇਹ ਅਪਡੇਟ ਆ ਜਾਰੀ ਕੀਤਾ ਗਿਆ ਜੀ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਸਟਾਫ ਨਰਸ ਦੀਆਂ ਜੋ ਪੋਸਟਾਂ ਜਾਰੀ ਹੋਈਆਂ ਸੀਗੀਆਂ, ਇਸ਼ਤਿਹਾਰ ਨੰਬਰ ਇਹਨਾਂ ਵੱਲੋਂ ਦਿੱਤਾ ਹੋਇਆ 6/7/2024 ਤੋਂ 31/7/2024 ਤੱਕ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ ਇਹਨਾਂ ਵੱਲੋਂ। ਤੇ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਸਟਾਫ ਨਰਸ ਦੀ ਭਰਤੀ ਪ੍ਰਕਿਰਿਆ ਲਈ ਪਹਿਲਾਂ ਕੰਪਿਊਟਰ ਬੇਸਡ ਟੈਸਟ 7/9/2024 ਨੂੰ ਕਰਵਾਇਆ ਗਿਆ ਸੀ, ਜੋ ਕਿ ਤਕਨੀਕੀ ਕਾਰਨਾਂ ਕਰਕੇ ਮੁਲਤਵੀ ਕਰ ਦਿੱਤਾ ਗਿਆ ਸੀ ਇਹਨਾਂ ਵੱਲੋਂ। ਹੁਣ ਇਹ ਲਿਖਤੀ ਪ੍ਰੀਖਿਆ OMR sheet based ਹੋਊਗੀ ਜੀ। 17/10/2024 ਨੂੰ ਇਹ ਐਗਜ਼ਾਮ ਹੈ ਤੁਹਾਡਾ ਰਹਿਣ ਵਾਲਾ, ਜਿਹਦੇ ਰੋਲ ਨੰਬਰ ਹੈ ਜਲਦ ਹੀ ਇਹਨਾਂ ਵੱਲੋਂ ਇਹਨਾਂ ਦੀ ਵੈਬਸਾਈਟ ਤੇ ਅਪਡੇਟ ਕਰ ਦਿੱਤੇ ਜਾਣਗੇ। ਤਾਂ ਅੱਗੇ ਇਹਨਾਂ ਵੱਲੋਂ ਜੋ ਐਗਜ਼ਾਮ ਹੈ, ਉਹਦਾ ਪੈਟਰਨ ਕੀ ਰਹਿਣ ਵਾਲਾ, ਉਹ ਇਹਨਾਂ ਵੱਲੋਂ ਦਿੱਤਾ ਗਿਆ। 50 ਮਾਰਕਸ ਦਾ ਤੁਹਾਡਾ ਇਹ ਪੰਜਾਬੀ ਦਾ ਐਗਜ਼ਾਮ ਹੈ ਜੋ ਰਹਿਣ ਵਾਲਾ, ਪੰਜਾਬੀ ਲੈਂਗੁਏਜ ਟੈਸਟ ਰਹੂਗਾ। ਨੋਟੀਫਿਕੇਸ਼ਨ ਦਿੱਤਾ ਹੋਇਆ ਜੋ ਪਰਸੋਨਲ ਵਿਭਾਗ ਦਾ, ਜਿਹਦੇ ਅਨੁਸਾਰ ਐਗਜ਼ਾਮ ਇਹ ਰਹੂਗਾ ਤੇ 50% ਮਾਰਕਸ ਇਹਦੇ ਵਿੱਚੋਂ ਤੁਹਾਨੂੰ ਲੈਣੇ ਹੋਣਗੇ। ਭਾਵ ਉਮੀਦਵਾਰਾਂ ਨੂੰ 25 ਅੰਕ 50 ਮਾਰਕਸ ਦੇ ਵਿੱਚੋਂ ਲੈਣੇ ਲਾਜ਼ਮੀ ਹੈ ਇਸ ਐਗਜ਼ਾਮ ਦੇ ਵਿੱਚ, ਪੰਜਾਬੀ ਦਾ ਜੋ ਟੈਸਟ ਰਹੂਗਾ ਤੁਹਾਡਾ। ਨੈਕਸਟ ਇਹਨਾਂ ਵੱਲੋਂ ਲਿਖਿਆ ਗਿਆ ਆਬਜੈਕਟਿਵ MCQs, 90 marks ਦਾ ਐਗਜ਼ਾਮ ਇਹ ਹੋਊਗਾ ਤੁਹਾਡਾ। ਟੋਟਲ 140 ਨੰਬਰਾਂ ਦਾ ਜੋ ਪੇਪਰ ਹੈ ਰਹਿਣ ਵਾਲਾ, ਡਿਊਰੇਸ਼ਨ 2.5 ਘੰਟੇ ਦੀ ਰਹਿਣ ਵਾਲਾ। ਤਾਂ ਬਹੁਤ ਵੱਡਾ ਅਪਡੇਟ ਹੈ ਜੋ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਜਾਰੀ ਕੀਤਾ ਗਿਆ। ਸੰਬੰਧਿਤ ਕੈਂਡੀਡੇਟ ਨੋਟ ਜ਼ਰੂਰ ਕਰਨ ਜੀ ਜੋ ਇਹਨਾਂ ਵੱਲੋਂ ਇਹ ਅਪਡੇਟ ਆ ਦਿੱਤਾ ਗਿਆ। ਤਾਂ ਐਗਜ਼ਾਮ ਦੇ ਲਈ ਜੋ ਰੋਲ ਨੰਬਰ ਹੈ, ਜਲਦੀ ਇਹਨਾਂ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੇ ਜਾਣਗੇ। ਟਾਈਮ ਟੂ ਟਾਈਮ ਤੁਸੀਂ ਇਹਨਾਂ ਦੀ ਵੈਬਸਾਈਟ ਚੈੱਕ ਕਰਦੇ ਰਹੋ। ਇਹ ਜੀ ਅੱਜ ਦਾ ਅਪਡੇਟ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।